ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਆਪ ਜੀ ਨੇ ਖੇਤੀ ਹਰੀ ਭਰੀ ਕਰਨੀ ਦਾ ਪ੍ਰਸੰਗ ਸਰਵਣ ਕੀਤਾ ਹੈ। ਸੋ ਅੱਜ ਖਡੂਰ ਸਾਹਿਬ ਵਿਖੇ ਦੀਵਾਨ ਸਜਿਆ ਹੋਇਆ ਹੈ। ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਚੇ ਤਖਤ 'ਤੇ ਬਿਰਾਜਮਾਨ ਹਨ। ਧੰਨ ਬਾਬਾ ਬੁੱਢਾ ਜੀ ਨੂੰ ਸਤਿਕਾਰ ਸਹਿਤ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਚਰਨਾਂ ਵਿੱਚ ਬਿਰਾਜਮਾਨ ਹਨ। ਭਾਈ ਪਾਰੋ ਜੀ, ਭਾਈ ਜੀ ਜੀਵਾ ਜੀ, ਭਾਈ ਚੁਲਕਾ ਜੀ, ਭਾਈ ਢਿੰਗਾ ਜੀ, ਇਸ ਤਰ੍ਹਾਂ ਬੇਅੰਤ ਗੁਰੂ ਦੇ ਸਿੱਖ ਹਾਜ਼ਰ ਨੇ। ਤੇ ਭਾਈ ਪੈੜਾ ਮੋਖਾ ਜੀ ਜੋ ਕਾਗਜ਼ ਕਲਮ ਦਵਾਤ ਲੈ ਕੇ ਪ੍ਰਸੰਗ ਲਿਖਣ ਵਾਸਤੇ ਹਾਜ਼ਰ ਬੈਠੇ ਨੇ। ਜਿਉਂ ਹੀ ਭਾਈ ਬਾਲਾ ਜੀ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਵੱਲ ਤੱਕਿਆ ਤਾਂ ਉਸ ਸਮੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਇਸ਼ਾਰਾ ਕੀਤਾ ਕਿ ਭਾਈ ਬਾਲਾ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਪ ਜੀ ਕਿਰਪਾ ਕਰਕੇ ਜੋ ਲੜੀਵਾਰ ਆਪ ਜੀ ਕਥਾ ਸਰਵਣ ਕਰਾ ਰਹੇ ਹੋ, ਉਹਨਾਂ ਨੂੰ ਆਪ ਜੀ ਸਰਵਣ ਕਰਾਉਣਾ ਚਾਹੋ ਤੇ ਕਰੋ। ਸੋ ਭਾਈ ਬਾਲਾ ਜੀ ਇਸ਼ਾਰਾ ਪਾ ਕੇ ਆਗਿਆ ਲੈ ਕੇ ਆਰੰਭ ਕਰਨ ਲੱਗੇ ਕਿ ਸੱਚੇ ਪਾਤਸ਼ਾਹ ਜੀ, ਕਿ ਹੇ ਸਤਿਗੁਰੂ ਜੀ, ਵਿਸਾਖ ਦੇ ਸੁਹਾਵਣੇ ਮਹੀਨੇ ਵਿੱਚ ਵਣ ਵਿੱਚ ਜਗਤ ਰੱਖਿਆ ਕਿ ਸਤਿਗੁਰੂ ਜੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਜੋ ਗਊਆਂ ਮਹੀਆਂ ਨੂੰ ਸੁੰਦਰ ਸੁੰਦਰ ਘਾਹ ਦੇਖ ਕੇ ਚਾਰਦੇ ਫਿਰਦੇ ਸਨ। ਇੱਕ ਦਿਨ ਦੁਪਹਿਰ ਹੋ ਗਈ, ਸੂਰਜ ਦੇਵਤਾ ਹੋਰੀ ਵੀ ਐਨ ਕੜਕ ਕੇ ਸਿਰ ਪਰ ਆ ਗਏ ਤਾਂ ਸਤਿਗੁਰੂ ਜੀ ਨੇ ਇੱਕ ਚੰਗਾ ਜਿਹਾ ਦਰਖਤ ਦੇਖ ਕੇ ਉਸ ਦੀ ਛਾਇਆ ਵਿੱਚ ਸੌਣ ਦਾ ਮਨ ਬਣਾ ਲਿਆ। ਸਤਿਗੁਰੂ ਜੀ ਬਸਤਰ ਵਿਛਾ ਕੇ ਲੰਮੇ ਪੈ ਗਏ ਅਤੇ ਜਦੋਂ ਆਰਾਮ ਕਰਦਿਆਂ ਨੂੰ ਦੋ ਢਾਈ ਘੰਟੇ ਬਤੀਤ ਹੋ ਗਏ ਤਾਂ ਉਸ ਦਰਖਤ ਦੀ ਛਾਇਆ ਪਲਟ ਗਈ, ਮੁਖਾਰ ਬਿੰਦ ਪਰ ਧੁੱਪ ਆ ਗਈ। ਐਰ ਚਿਹਰੇ ਤੋਂ ਪਸੀਨੇ ਦੀਆਂ ਬੂੰਦਾਂ ਡਿੱਗਦੀਆਂ ਇਉਂ ਪ੍ਰਤੀਤ ਹੋ ਰਹੀਆਂ ਸਨ ਜਿਵੇਂ ਕੋਈ ਚੰਦਰਮਾ ਵਿੱਚੋਂ ਅੰਮ੍ਰਿਤ ਦੀਆਂ ਕਿਰਨਾਂ ਤ੍ਰਿਪ ਤ੍ਰਿਪ ਕਰਕੇ ਚੋਰੀਆਂ ਹੋਣ। ਸੋ ਉਸ ਵੇਲੇ ਇੱਕ ਚਿੱਟੇ ਰੰਗ ਦੇ ਫਨੀਅਰ ਸਰਪ ਨੇ ਆ ਕੇ ਆਪਣਾ ਫਨ ਖਿਲਾਰ ਕੇ ਸਤਿਗੁਰਾਂ ਦੇ ਚਿਹਰੇ ਦੇ ਉੱਪਰ, ਮੁਖ ਦੇ ਉੱਪਰ ਛਾਇਆ ਕਰ ਦਿੱਤੀ। ਇੱਧਰੋਂ ਕੁਦਰਤੀ ਰਾਏ ਬੁਲਾਰ ਸਮੇਤ ਸੈਨਾ ਦੇ ਐਸ ਪਾਸੇ ਵੱਲ ਆ ਨਿਕਲਿਆ।
ਔਰ ਦੂਰੋਂ ਹੀ ਸੱਪ ਨੂੰ ਵੇਖ ਕੇ ਖਿਆਲ ਹੋਇਆ ਕਿ ਕਿਸੇ ਛਾਂ ਵਾਸਤੇ ਚਿੱਟਾ ਕੱਪੜਾ ਤਾਣਿਆ ਹੋਇਆ ਹੈ, ਪਰ ਜਦ ਰਤਾ ਕੁ ਅਗਾਂਹ ਆ ਕੇ ਦੇਖਿਆ ਕਿ ਇਹ ਇੱਕ ਸੱਪ ਹੈ, ਤਾਂ ਮਨ ਵਿੱਚ ਵਿਚਾਰਿਆ ਕਿ ਓ ਹੋ, ਇਹ ਸਰਪ ਨੇ ਬਾਲਕ ਨੂੰ ਜ਼ਰੂਰ ਡੰਗ ਦਿੱਤਾ ਹੋਵੇਗਾ। ਇਹ ਵਿਚਾਰ ਕੇ ਜਦ ਹੋਰ ਅੱਗੇ ਵਧਿਆ ਤਦ ਖੁਰਾਂ ਦੀ ਆਵਾਜ਼ ਨੂੰ ਸੁਣ ਕੇ, ਖੜਾਕ ਨੂੰ ਸੁਣ ਕੇ ਸਰਪ ਤਾਂ ਗੁੰਮ ਹੋ ਗਿਆ ਔਰ ਸਤਿਗੁਰਾਂ ਜੀ ਵੱਲ ਵੇਖ ਕੇ ਦਰਸ਼ਨ ਕਰਕੇ ਨਿਹਾਲ ਹੋਇਆ ਤੇ ਸਤਿਗੁਰਾਂ ਜੀ ਦੇ ਵੀ ਨੇਤਰ ਖੁੱਲ੍ਹ ਗਏ ਹਨ ਤੇ ਉੱਠ ਕੇ ਬਹਿ ਗਏ। ਰਾਏ ਬੁਲਾਰ ਨੇ ਕੌਤਕ ਦੇਖ ਕੇ ਬੜੇ ਹੈਰਾਨ ਹੋਇਆ ਹੈ ਤੇ ਉਸ ਵੇਲੇ ਸ਼ਰਧਾਵਾਨ ਹੋਇਆ ਔਰ ਮਨ ਹੀ ਮਨ ਵਿੱਚ ਨਮਸਕਾਰ ਕਰਕੇ ਬੜਾ ਪ੍ਰੇਮ ਪ੍ਰਗਟ ਕੀਤਾ। ਸਮਝ ਗਿਆ ਕਿ ਇਹ ਅਲੌਕਿਕ ਬਾਲਕ ਹੀ ਮੇਰੀ ਕਲਿਆਣ ਕਰੇਗਾ ਔਰ ਜਦੋਂ ਇਹ ਜਵਾਨ ਹੋਵੇਗਾ ਤਾਂ ਮੈਂ ਆਪਣੀ ਮਨੋਕਾਮਨਾ ਪ੍ਰਗਟ ਕਰਦਾ ਹੋਇਆ ਮੁਕਤੀ ਦਾ ਰਸਤਾ ਪੁੱਛਾਂਗਾ ਤੇ ਮੇਰੇ ਬੜੇ ਉੱਤਮ ਭਾਗ ਹਨ ਕਿ ਜੇ ਜੋ ਮੈਨੂੰ ਇਹਨਾਂ ਨਾਲ ਗੱਲਾਂ ਕਰਨ ਦਾ, ਬਾਤਾਂ ਕਰਨ ਦਾ ਸੁਭਾਗ ਅਵਸਰ ਪ੍ਰਾਪਤ ਹੋਵੇਗਾ। ਫਿਰ ਘਰ ਆਇਆ, ਕਾਲੂ ਜੀ ਨੂੰ ਸੱਦ ਬੁਲਾਇਆ ਤੇ ਸਤਿਗੁਰਾਂ ਨੂੰ ਸਰਪ ਦੀ ਛਾਇਆ ਕਰਨ ਦਾ ਸਾਰਾ ਹਾਲ ਸੁਣਾਇਆ ਤੇ ਕਿਹਾ ਕਿ ਇਸ ਨੂੰ ਪੁੱਤਰ ਕਰਕੇ ਨਾ ਜਾਣੀ, ਇਹ ਕੋਈ ਅਵਤਾਰੀ ਜੀਵ ਹੈ। ਮਹਿਤਾ ਕਲਿਆਣ ਦਾਸ ਜੀ ਸਾਹਮਣੇ ਖੜ੍ਹੇ ਨੇ। ਰਾਏ ਬੁਲਾਰ ਜੀ ਗੁਰੂ ਜੀ ਉਸਤਤ ਕਰਦੇ ਹੋਏ ਕਹਿ ਰਹੇ ਹਨ ਮਹਿਤਾ ਕਲਿਆਣ ਦਾਸ ਜੀ ਨੂੰ ਕਿ ਇਹ ਕੋਈ ਰੱਬੀ ਪੁਰਸ਼ ਹੈ, ਅੱਲਾ ਦਾ ਅਵਤਾਰ ਹੈ, ਇਹ ਕੋਈ ਅਵਤਾਰੀ ਜੀਵ ਹੈ, ਇਸ ਨੂੰ ਸਧਾਰਨ ਸੁਪੁੱਤਰ ਨਾ ਸਮਝਣਾ। ਤੇਰੇ ਬੜੇ ਭਾਗ ਹਨ ਜੋ ਇਸ ਨੇ ਤੇਰੇ ਘਰ ਜਨਮ ਲਿਆ ਹੈ। ਅੱਜ ਤੋਂ ਗੁਰੂ ਜੀ ਲਈ ਜੋ ਕੁਝ ਵੀ ਲੋੜ ਹੋਵੇ ਮੈਥੋਂ ਮੰਗਣਾ, ਕਿਸੇ ਗੱਲੋਂ ਵੀ ਨਾ ਤੰਗ ਰੱਖਣਾ।
ਇਹ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਘਰ ਆਏ। ਆ ਕੇ ਗਊਆਂ ਦੇ ਚਾਰਨ ਦਾ ਕੰਮ ਅਤੇ ਰਾਏ ਬੁਲਾਰ ਜੀ ਦੀ ਸੁਣਾਈ ਹੋਈ ਗੱਲ ਦੱਸ ਕੇ ਬੜੇ ਖੁਸ਼ ਹੋਏ। ਉੱਧਰੋਂ ਇਹ ਗੱਲ ਸਾਰੇ ਨਗਰ ਵਿੱਚ ਧੁੰਮ ਗਈ ਕਿ ਮਹਿਤਾ ਕਲਿਆਣ ਦਾਸ ਜੀ ਦੇ ਸੁਪੁੱਤਰ ਪਰ ਸਰਪ ਨੇ ਛਾਇਆ ਕੀਤੀ ਹੈ। ਔਰ ਦਿਲਾਂ ਵਿੱਚ ਸ਼ਰਧਾ ਰੱਖ ਕੇ ਘਰੋਂ ਘਰੀ ਇਹ ਚਰਚਾ ਹੋਣ ਲੱਗ ਪਈ ਕਿ ਇਹ ਬਾਲਕ ਕੁਝ ਕਲਾ ਵਾਲਾ ਹੈ। ਇਸ ਕਰਕੇ ਜਦ ਬਸੰਤ ਰੁੱਤ ਗਈ ਅਤੇ ਗ੍ਰੀਸ਼ਮ ਰੁੱਤ ਵੀ ਜ਼ੋਰ ਪਾਉਣ ਲੱਗ ਪਈ, ਤਦ ਵੀ ਗੁਰੂ ਜੀ ਰੋਜ਼ ਸਵੇਰੇ ਮਾਲ ਡੰਗਰ ਨੂੰ ਚਰਾਉਣ ਲੈ ਜਾਇਆ ਕਰਨ ਅਤੇ ਰਾਤ ਨੂੰ ਆ ਜਾਇਆ ਕਰਨ। ਇਸ ਤਰ੍ਹਾਂ ਜਦ ਬਹੁਤ ਤਪਸ਼ ਹੋ ਗਈ ਅਤੇ ਸਾਰੀ ਧਰਤੀ ਵੀ ਤਪ ਗਈ। ਗਰਮ ਪਾਉਣ ਨਾਲ ਜੀਵ ਜੰਤੂ ਡਾਢੇ ਦੁਖੀ ਹੋਏ, ਤੜਫਣ ਲੱਗੇ। ਗਾਈਆਂ ਮਹੀਆਂ ਵੀ ਛਾਇਆ ਖੁਣੋਂ ਵਿਆਕੁਲ ਹੋ ਗਈਆਂ। ਤਦ ਤਾਂ ਜਦ ਸ਼ਾਮ ਪਏ ਗੁਰੂ ਜੀ ਘਰੋਂ ਆਏ। ਅੱਗੋਂ ਮਾਤਾ ਜੀ ਨੇ ਉਹਨਾਂ ਦੇ ਚਿਹਰੇ ਨੂੰ ਵੀ ਧੁੱਪ ਨਾਲ ਕੁਮਲਾਇਆ ਹੋਇਆ ਦੇਖਿਆ। ਤਦ ਖਿੱਤ ਨਾਲ ਚੰਗੀ ਤਰ੍ਹਾਂ ਮੁਖੜੇ ਨੂੰ ਪੂੰਝ ਕੇ ਛਾਤੀ ਨਾਲ ਲਗਾਇਆ ਅਤੇ ਮਿਠਾਸ ਭਰੇ ਸ਼ਬਦਾਂ ਨਾਲ ਕਿਹਾ ਕਿ ਕਾਕਾ ਜੀ, ਹੁਣ ਤੁਸੀਂ ਕੱਲ੍ਹ ਤੋਂ ਬਾਹਰ ਮਾਲ ਡੰਗਰ ਚਰਾਉਣ ਲਈ ਵਣ ਵਿੱਚ ਨਾ ਜਾਣਾ। ਧੁੱਪ ਨਾਲ ਤੁਹਾਡਾ ਰੰਗ ਵੀ ਬਦਲ ਗਿਆ ਹੈ। ਹੁਣ ਇਸੇ ਗ੍ਰਾਮ ਵਿੱਚ ਹੀ ਖੁਸ਼ੀ ਨਾਲ ਖੇਡਿਆ ਕਰੋ। ਤੁਹਾਡੇ ਸਾਰਾ ਦਿਨ ਘਰੋਂ ਬਾਹਰ ਰਹਿਣ ਨਾਲ ਘਰ ਵਿੱਚ ਰੌਣਕ ਨਹੀਂ ਲੱਗਦੀ ਅਤੇ ਮੈਨੂੰ ਵੀ ਚਿੰਤਾ ਨਹੀਂ ਲੱਗੀ ਰਹਿੰਦੀ ਹੈ। ਸੋ ਤੁਸੀਂ ਘਰ ਹੀ ਰਿਹਾ ਕਰੋ। ਇੰਨੇ ਨੂੰ ਕਾਲੂ ਜੀ ਘਰ ਆ ਗਏ ਅਤੇ ਕਹਿਣ।